ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ email I D preetnamausa at gmail dot com।
Dosa ਲੈਣ ਗਏ ਬਜ਼ੁਰਗ ਤੇ ਦੁਕਾਨਦਾਰ ਨੇ ਗਰਮ-ਗਰਮ ਚਿਹਰੇ ਤੇ ਡੋਲਿਆ ਸਾਂਭਰ। ਜੀ ਹਾਂ, ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਮਸੀਹਵਾਲਾ ਚੌਂਕ ਦੇ ਵਿੱਚ ਅਜੂਬਾ ਡੋਸਾ ਭੰਡਾਰ ਦੀ ਨੇ, ਜਿੱਥੇ ਇੱਕ ਬਜ਼ੁਰਗ ਡੋਸਾ ਲੈਣ ਗਿਆ ਸੀ ਤਾਂ ਉੱਥੇ ਬਜ਼ੁਰਗ ਦੇ ਦੁਕਾਨਦਾਰ ਵਿੱਚ ਬਹਿਸ ਹੋ ਜਾਂਦੀ ਹੈ, ਜਿਸ ਤੇ ਬਹਿਸਾ ਬਸਾਈ ਇੰਨੀ ਵੱਧ ਗਈ ਕਿ ਦੁਕਾਨਦਾਰ ਵੱਲੋਂ ਬਜ਼ੁਰਗ ਦੇ ਉੱਤੇ ਗਰਮਾ-ਗਰਮ ਸਾਂਭਰ ਡੋਲ ਦਿੱਤਾ ਅਤੇ ਨਾਲ ਹੀ ਦੁਕਾਨਦਾਰ ਨੇ ਕੁੱਟਮਾਰ ਕੀਤੀ। ਉੱਥੇ ਹੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਬਜ਼ੁਰਗ ਨੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਮੈਂ ਸਿਰਫ ਇਹਨਾਂ ਤੋਂ ਡੋਸਾ ਲੈਣ ਗਿਆ ਸੀ, ਮੈਂ ਇਹਨਾਂ ਤੋਂ ਡੋਸਾ ਪੁੱਛਿਆ ਕਦੋਂ ਦਿਓਗੇ, ਤਾਂ ਇਹਨਾਂ ਨੇ ਮੈਨੂੰ ਗਲਤ ਬੋਲਿਆ ਤੇ ਮੇਰੇ ਤੇ ਗਰਮ-ਗਰਮ ਸਾਂਭਰ ਡੋਲ ਦਿੱਤਾ ਤੇ ਨਾਲ ਹੀ ਮੇਰੀ ਕੁੱਟਮਾਰ ਕੀਤੀ। ਇਸ ਦੇ ਨਾਲ ਹੀ ਦੂਜੇ ਪਾਸੇ ਦੁਕਾਨਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਬਜ਼ੁਰਗ ਡੋਸਾ ਲੈਣ ਜ਼ਰੂਰ ਆਇਆ ਸੀ, ਇਹਨਾਂ ਵੱਲੋਂ ਪਹਿਲਾਂ ਸਾਡੇ ਨਾਲ ਗਾਲੀ ਗਲੋਚ ਕੀਤੀ ਗਈ ਆ, ਉਸ ਤੋਂ ਬਾਅਦ ਇਹਨਾਂ ਨੇ ਬੰਦੇ ਲਿਆ ਕੇ ਸਾਡੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਪੱਤਰਕਾਰਾਂ ਵੱਲੋਂ ਦੁਕਾਨਦਾਰ ਨੂੰ ਪੁੱਛਿਆ ਕਿ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਲੱਗੇ ਨੇ, ਤਾਂ ਪਹਿਲਾਂ ਤਾਂ ਕਹਿੰਦੇ ਕਿ ਮੇਰੇ ਕੋਲ ਸਿਰਫ ਲਾਈਵ ਕੈਮਰਾ ਚੱਲਦਾ ਹੈ, ਬਾਅਦ ਵਿੱਚ ਆਪਣੇ ਮੋਬਾਈਲ ਸੀਸੀਟੀਵੀ ਕੈਮਰੇ ਦੀਆਂ ਵੀਡੀਓਜ਼ ਦਿਖਾਉਣ ਲੱਗ ਪਿਆ। ਜਦੋਂ ਪੱਤਰਕਾਰ ਨੇ ਕਿਹਾ ਤੁਸੀਂ ਤਾਂ ਇਹ ਸਾਰੀ ਉਹ ਵੀਡੀਓਜ਼ ਦਿਓ, ਤੇ ਉਹਨਾਂ ਨੇ ਕੁਝ ਚੁਣਵੀਆਂ ਵੀਡੀਓ ਹੀ ਦਿੱਤੀਆਂ, ਜਿਸ ਵਿੱਚ ਇਹ ਦਿਖਾਈ ਦਿੰਦਾ ਹੈ ਕਿ ਬਜ਼ੁਰਗ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਹੈ।
ਮੈਨੂੰ ਦੇ ਦਿਓ। ਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਤੇ ਇਹ ਜਿਹੜਾ ਐਨਕਾਂ ਜਿਹੀ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਹ ਅਜੂਬਾ ਭਟੂਰੇ ਵਾਲੇ ਜਿਹੜੇ ਆ। ਤੇ ਇਹਨੇ, ਮੈਂ ਕੁਰਸੀ ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ ਬਕਵਾਸ ਕਰਦਾ, ਇੰਨੇ ਗਾਹਕ ਬੈਠੇ ਆ ਤੇ ਤੂੰ ਬੋਲਦਾ, ਤੇ ਇਹ ਨਹੀਂ ਤੇਰੇ ਨਾਲੋਂ ਕਾਹਲੇ ਆ। ਤੇ ਲਿਆ ਕੇ ਮੇਰੇ ਇੱਥੇ ਬੂਟ ਮਾਰਿਆ ਹਿੱਕ ਦੇ ਵਿੱਚ, ਮੈਂ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ ਤੇ ਸਾਰੇ ਗਾਹਕ ਹੈਗੇ ਸੀ ਉੱਥੇ, ਤੂੰ ਤੂੰ ਮੈਂ ਮੈਂ ਹੋ ਗਈ। ਤੇ ਜਿਹੜੇ ਇਹਦੇ ਮੁਲਾਜ਼ਮ ਸੀ, ਉਹਨਾਂ ਨੇ ਮੇਰੇ ਲੱਤਾਂ ਬਾਹਾਂ ਮਾਰੀਆਂ। ਉਹਨਾਂ ਆਪਦੇ ਮੁੰਡਿਆਂ ਨੂੰ ਫੋਨ ਕੀਤਾ ਵੀ ਪੁੱਤ ਆਹ ਗੱਲ ਹੋ ਗਈ, ਮੈਂ ਤਾਂ ਵੀ ਆਹ ਗੱਲ ਹੋ ਗਈ ਮੇਰੇ ਨਾਲ।
ਇਹ ਕੀ ਪਾਇਆ ਤੁਹਾਡੇ ਉੱਤੇ, ਕੀ ਰੋਲ ਰੱਖਿਆ ਜੀ?
ਇਹ ਇਹਨਾਂ ਨੇ ਗਰਮ ਗਰਮ ਮੇਰੇ ਅੱਖਾਂ 'ਚ ਦਾਲ ਪਾਤੀ ਜੀ।
ਛੋਲੇ ਜਣੀ ਸੀ?
ਆ ਪਤਾ ਨਹੀਂ ਕੀ ਸਾਬਰ ਸੁਬਰ ਕੀ ਕਹਿੰਦੇ ਆ ਜੀ।
ਅੱਛਾ।
ਉਹ ਪਾਤੀ, ਮੈਨੂੰ ਦਿਸਣੋਂ ਬੰਦ ਹੋ ਗਿਆ। ਮੇਰੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ ਕੀ ਗੱਲ ਹੋਈ, ਤੂੰ ਆਹ ਗੱਲ ਕੀਤੀ। ਉਹ ਮੁੰਡੇ ਮੇਰੇ ਦੇ ਵੀ ਨੱਕ ਤੇ ਮਾਰੀ ਮੁੱਕੀ ਮੱਕੀ, ਉਹਦੇ ਲਹੂ ਵਗਣ ਲੱਗ ਗਿਆ। ਤੇ ਮੁਲਾਜ਼ਮ ਵੀ ਆ ਗਏ, ਮੈਨੂੰ ਦਿਸਣੋਂ ਹਟ ਗਿਆ ਜਦੋਂ ਮੈਂ ਥੱਲੇ ਡਿੱਗ ਪਿਆ ਜੀ। ਤੇ ਮੁਲਾਜ਼ਮਾਂ ਨੇ ਮੇਰੀਆਂ ਅੱਖਾਂ 'ਚ ਪਾਣੀ ਪੂਣੀ ਪਾ ਕੇ ਤੇ ਮੈਨੂੰ ਸਾਫ਼ ਕੀਤਾ ਤੇ ਮੁੜ ਕੇ ਇੱਥੇ ਆ ਗਏ ਅਸੀਂ ਹਸਪਤਾਲ ਜੀ।
ਇਹ ਕਿਵੇਂ ਲੱਗਦਾ ਦੁਕਾਨਦਾਰ ਕਿਹੋ ਜਿਹਾ ਵਰਤਾਅ ਕਰ ਰਿਹਾ ਤੁਹਾਨੂੰ, ਕਿਹੋ ਜਿਹਾ ਲੱਗਦਾ?
ਇਹ ਵਰਤਾਓ ਬਹੁਤ ਮਾੜਾ ਕੀਤਾ ਜੀ। ਬਜ਼ੁਰਗ ਬੰਦਾ, ਤੇ ਜਿਹੜਾ ਮੇਰਾ ਤਾਂ ਪਹਿਲਾਂ ਹੀ ਸਰੀਰ ਉਹੋ ਜਿਹਾ, ਹੁਣ ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ, ਪ੍ਰਸ਼ਾਸਨ ਜਿਹੜਾ ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ, ਜਿਹੜੇ ਕਾਲੇ ਕਾਰੋਬਾਰ ਕਰਦੇ ਆ, ਗੰਦ ਖਵਾਈ ਜਾਂਦੇ ਲੋਕਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ, ਨਾਮ ਕੀ ਤੁਹਾਡਾ?
ਕਿਸ਼ਨ ਸਿੰਘ।
ਜਦੋਂ ਗੱਲ ਹੋਈ ਹੈ ਬਜ਼ੁਰਗ ਨਾਲ, ਉਸ ਤੋਂ ਬਾਅਦ ਉਹ ਹੱਥੋਂ ਪਾਈ ਉਹਨਾਂ ਨੇ ਕੀਤੀ ਹੈ ਤੇ ਉਹ ਗਲਤੀ ਨਾਲ ਸਾਂਬਰ ਪਿਆ, ਨਾ ਕਿ ਅਸੀਂ ਉਹ ਇੰਟੈਂਸ਼ਨਲੀ ਉਹਨਾਂ ਦੇ ਫੇਸ ਤੇ ਉਹ ਸਾਂਬਰ ਪਾਇਆ ਸੀ।
ਗੱਲ ਕੀ ਹੋਈ ਸੀ ਸਾਰੀ?
ਗੱਲ ਇਹ ਹੋਈ ਸੀ ਕਿ ਸ਼ਨੀ ਐਤਵਾਰ ਰੱਖੜੀ ਕਰਕੇ ਮੇਰੀ ਦੁਕਾਨ ਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਵੈਸੇ ਵੀ ਸ਼ਨੀ ਐਤਵਾਰ ਮੇਰੇ ਬਹੁਤ ਰਸ਼ ਹੁੰਦਾ ਤੇ ਵੇਟਿੰਗ ਘੱਟੋ ਘੱਟ ਵੀ ਪੈਂਤੀ ਤੋਂ ਚਾਲੀ ਮਿੰਟ ਦੀ, ਤੀਹ ਪੈਂਤੀ ਮਿੰਟ ਦੀ ਵੇਟਿੰਗ ਹੁੰਦੀ ਹੈ। ਇਹ ਮੇਰੇ ਕੋਲ ਆਏ ਸੀ, ਇਹਨਾਂ ਨੇ ਮੈਨੂੰ ਆਰਡਰ ਦਿੱਤਾ ਤੇ ਮੈਂ ਇਹਨਾਂ ਨੂੰ ਕਿਹਾ, ਸਪੈਸ਼ਲ ਬਾਪੂ ਜੀ ਕਹਿ ਕੇ ਬੁਲਾਇਆ ਇਹਨਾਂ ਨੂੰ ਮੈਂ ਵੀ ਤੁਸੀਂ ਬਾਜ਼ਾਰ ਕੰਮ ਜਾਇਓ, ਜੇ ਇੱਥੇ ਬਹਿਣਾ ਬਹਿ ਜਾਓ ਤੇ ਮੈਂ ਤੁਹਾਡਾ ਅੱਧੇ ਘੰਟੇ 'ਚ ਆਰਡਰ ਪੈਕ ਕਰ ਦੂੰਗਾ। ਉਹ ਦਸ ਮਿੰਟ ਬਾਅਦ ਆ ਕੇ ਮੇਰੀ ਕੁਰਸੀ ਤੇ ਬੈਠ ਕੇ ਪੰਜ ਮਿੰਟ ਉਹਨਾਂ ਨੇ ਹੋਰ ਇੰਤਜ਼ਾਰ ਕੀਤਾ ਤੇ ਮੈਨੂੰ ਉਹ ਪੂਰੀ ਗਲਤ ਲੈਂਗੁਏਜ ਦੇ ਵਿੱਚ ਗਾਲ ਕੱਢ ਕੇ ਬੋਲੇ ਵੀ ਡੇਢ ਘੰਟਾ ਹੋ ਗਿਆ ਮੈਨੂੰ ਬੈਠਾ, ਤੂੰ ਮੈਨੂੰ ਆਰਡਰ ਕਿਉਂ ਨਹੀਂ ਦੇ ਰਿਹਾ? ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਡੀ ਉੱਚੀ ਮੇਰੀ ਦੁਕਾਨ ਤੇ ਨਾ ਬੋਲੋ ਵੀ ਲੇਡੀਜ਼ ਗਾਹਕ ਬੈਠੇ ਆ, ਪੂਰਾ ਰਸ਼ ਸੀ ਉਸ ਦਿਨ, ਕੱਲ੍ਹ ਦੀ ਗੱਲ ਹੈ ਵੀ ਪੈਂਤੀ ਚਾਲੀ ਮਿੰਟ ਦੀ ਵੇਟਿੰਗ ਚੱਲ ਰਹੀ ਸੀ, ਇੰਨੇ ਕਸਟਮਰ ਸੀ ਦੁਕਾਨ ਤੇ, ਪਰ ਉਹਨਾਂ ਨੇ ਕਿਸੇ ਮੇਰੇ ਕਸਟਮਰ ਦੀ ਲਿਹਾਜ਼ ਨਹੀਂ ਕੀਤੀ, ਕਿਸੇ ਲੇਡੀਜ਼ ਦੀ ਲਿਹਾਜ਼ ਨਹੀਂ ਕੀਤੀ, ਉਹਨਾਂ ਨੇ ਗਾਲੀ ਗਲੋਚ ਚਾਲੂ ਰੱਖਿਆ। ਰੋਕਣ ਦੇ ਬਾਵਜੂਦ ਵੀ ਉਹ ਲਗਾਤਾਰ ਉਲਟਾ ਉਹ ਵੱਧ ਰਹੇ ਸੀਗੇ। ਫਿਰ ਥੋੜ੍ਹੀ ਬਹੁਤ ਸਾਡੀ ਮੈਂ ਉਹਨਾਂ ਨੂੰ ਰੋਕਿਆ ਪਰ ਉਹ ਗੱਲ ਨਹੀਂ ਮੰਨੇ, ਖੜੇ ਹੋ ਗਏ ਕੁਰਸੀ ਤੋਂ।
ਪਰ ਸਾਂਬਰ ਕਿਵੇਂ ਫਿਰ ਪੈ ਗਿਆ ਜੀ?
ਸਾਂਬਰ ਜਦੋਂ ਉਹਨਾਂ ਨੇ ਦਸ ਬੰਦੇ ਬਾਅਦ ਚ ਉਹਨਾਂ ਨੇ ਫੋਨ ਕਰਕੇ ਉਹ ਮੇਰੀ ਦੁਕਾਨ ਦੇ ਵਿੱਚ ਹੀ ਬੈਠ ਗਿਆ ਚੌਂਕੜੀ ਮਾਰ ਕੇ, ਗਿਰਨ ਤੋਂ ਬਾਅਦ ਉਹ ਬੈਠ ਗਿਆ। ਫਿਰ ਕਹਿੰਦਾ ਮੈਂ ਜਾਣਾ ਨਹੀਂ। ਫਿਰ ਉਹਨੇ ਮੇਰੇ ਸਾਹਮਣੇ ਦੋ ਦਸ ਬੰਦਿਆਂ ਨੂੰ ਬੁਲਾਇਆ, ਉਹਨਾਂ ਨੇ ਹੱਥੋਂ ਪਾਈ ਕੀਤੀ, ਉਹਦੇ ਦੌਰਾਨ ਉਹਨਾਂ ਨੇ ਸਾਂਬਰ ਪਿਆ ਜੀ। ਕੋਈ ਅਸੀਂ
ਪਰ ਤੁਹਾਡੇ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ?
ਹਾਂਜੀ, ਇੱਕ ਕੈਮਰਾ ਪਿੱਛੇ ਲੱਗਿਆ, ਜਿਹੜੇ ਮੇਰੇ ਬਾਕੀ ਕੈਮਰੇ ਉਹ ਸਾਰੇ ਲਾਈਵ ਚੱਲਦੇ ਆ। ਇੱਕ ਕੈਮਰੇ 'ਚ ਮੇਰੀ ਰਿਕਾਰਡਿੰਗ ਹੈ ਜਿਹਦੇ ਵਿੱਚ ਸਾਰਾ ਦਿਖਦਾ ਹੈ।
ਉਹ ਰਿਕਾਰਡਿੰਗ ਦੇਖ ਸਕਦੇ ਹੋ ਵੀ ਜਦੋਂ ਉਹ ਬੋਲੇ ਆ ਜਾਂ ਤੁਸੀਂ ਬੋਲੇ ਤਾਂ ਵੀ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਚਾਹੀਦੀਆਂ, ਹੁੰਦੀਆਂ ਜੋ ਹੋਈ ਹੈ ਬਜ਼ੁਰਗ ਨਾਲ ਹੋਣੀ ਨਹੀਂ ਹੋਣੀ ਚਾਹੀਦੀ?
ਨਹੀਂ, ਬਜ਼ੁਰਗ ਨਾਲ ਅਸੀਂ ਕੁਝ ਵੀ ਨਹੀਂ ਕੀਤਾ ਜੀ।
ਤੁਹਾਨੂੰ ਅਫਸੋਸ ਹੈ ਇਸ ਗੱਲ ਦਾ?
ਨਹੀਂ, ਅਫਸੋਸ ਤਾਂ ਤਾਂ ਹੋਵੇ ਨਾ ਅਸੀਂ ਕੁਛ ਉਹਨਾਂ ਨੂੰ ਆਖਿਆ ਹੋਵੇ ਜਾਂ ਅਸੀਂ ਕਿਸੇ ਤਰ੍ਹਾਂ ਦੀ ਪਹਿਲ ਕੀਤੀ ਹੋਵੇ। ਉਹਨਾਂ ਨੇ ਕਿਸੇ ਸਾਡੀ ਕੋਈ ਲਿਹਾਜ਼ ਨਹੀਂ ਕੀਤੀ, ਨਾ ਅਸੀਂ ਉਹਨਾਂ ਨੂੰ ਕੁਛ ਆਖਿਆ। ਸਿਰਫ ਉਹ ਸਿੰਪਲ ਇੱਕ ਆਰਡਰ ਲੈਣ ਆਏ ਆ, ਗਾਹਕ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਆਰਡਰ ਦਿੱਤਾ, ਬਸ ਹੋਰ ਕੁਝ ਵੀ ਗੱਲ ਨਹੀਂ ਹੈ। ਕੋਈ ਸਾਡਾ ਨਾਲ ਕੋਈ ਪੁਰਾਣਾ ਮਸਲਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ, ਇੱਕ ਗਾਹਕ ਦੇ ਤੌਰ ਤੇ ਉਹ ਸਾਡੇ ਕੋਲ ਸਮਾਨ ਲੈਣ ਆਏ ਆ, ਬਸ ਉਹ ਲੈ ਕੇ ਚਲੇ ਗਏ ਜੀ।
ਅੱਜ ਪੰਜਾਬ 'ਚ ਮੌਸਮ ਵਿਭਾਗ ਨੇ ਕੋਈ ਅਲਰਟ ਜਾਰੀ ਨਹੀਂ ਕੀਤਾ ਹੈ, ਪਰ ਕੁਝ ਜ਼ਿਲ੍ਹਿਆਂ 'ਚ ਹਲਕੀ ਫੁਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ। ਅੰਮ੍ਰਿਤਸਰ ਅਤੇ ਆਸ-ਪਾਸ ਦੇ ਇਲਾਕਿਆਂ 'ਚ ਸਵੇਰੇ ਹੋਈ ਹਲਕੀ ਬਾਰਿਸ਼ ਨਾਲ ਗਰਮੀ ਤੋਂ ਰਾਹਤ ਮਿਲੀ ਹੈ। ਇਸ ਤੋਂ ਇਲਾਵਾ ਪਟਿਆਲੇ ਦੇ ਆਲੇ ਦੁਆਲੇ ਵੀ ਸਵੇਰ ਤੋਂ ਬੂੰਦਾਬਾਂਦੀ ਜਾਰੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਤਿੰਨ ਦਿਨਾਂ 'ਚ ਰਾਜ 'ਚ ਵਧੀਆ ਬਾਰਿਸ਼ ਦੀ ਸੰਭਾਵਨਾ ਹੈ ਅਤੇ ਬਾਰਿਸ਼ ਆਮ ਤੋਂ ਵੱਧ ਹੋ ਸਕਦੀ ਹੈ। ਬੀਤੇ ਦਿਨ ਵੀ ਕੁਝ ਜ਼ਿਲ੍ਹਿਆਂ 'ਚ ਬਾਰਿਸ਼ ਹੋਈ ਹੈ। ਲੁਧਿਆਣਾ 'ਚ ਜ਼ੀਰੋ ਪੁਆਇੰਟ ਦੋ ਮਿਲੀਮੀਟਰ, ਪਟਿਆਲਾ 'ਚ ਇੱਕ ਪੁਆਇੰਟ ਚਾਰ ਮਿਲੀਮੀਟਰ, ਮੋਹਾਲੀ 'ਚ ਤਿੰਨ ਮਿਲੀਮੀਟਰ ਅਤੇ ਰੂਪਨਗਰ 'ਚ ਦਸ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ।
ਇਸ ਨਾਲ ਔਸਤ ਵੱਧ ਤੋਂ ਵੱਧ ਤਾਪਮਾਨ 'ਚ ਦੋ ਪੁਆਇੰਟ ਸੱਤ ਡਿਗਰੀ ਸੈਲਸੀਅਸ ਦੀ ਗਿਰਾਵਟ ਆਈ ਹੈ। ਹੁਣ ਇਹ ਤਾਪਮਾਨ ਲਗਭਗ ਸਧਾਰਨ ਹੈ। ਸਭ ਤੋਂ ਜ਼ਿਆਦਾ ਤਾਪਮਾਨ ਅੰਮ੍ਰਿਤਸਰ ਵਿੱਚ ਛੱਤੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਰਿਹਾ ਹੈ, ਜੋ ਸਧਾਰਨ ਤੋਂ ਦੋ ਪੁਆਇੰਟ ਦੋ ਡਿਗਰੀ ਸੈਲਸੀਅਸ ਸੀ। ਪਰ ਸਵੇਰ ਦੀ ਬਾਰਿਸ਼ ਨੇ ਰਾਹਤ ਦਿੱਤੀ ਹੈ। ਲੁਧਿਆਣਾ ਵਿੱਚ ਵੱਧ ਤੋਂ ਵੱਧ ਤਾਪਮਾਨ ਬੱਤੀ ਪੁਆਇੰਟ ਨੌ ਡਿਗਰੀ ਸੈਲਸੀਅਸ ਤੇ ਪਟਿਆਲਾ ਵਿੱਚ ਇਕੱਤੀ ਪੁਆਇੰਟ ਪੰਜ ਡਿਗਰੀ ਸੈਲਸੀਅਸ ਤੇ ਬਠਿੰਡਾ ਵਿੱਚ ਪੈਂਤੀ ਡਿਗਰੀ ਸੀ ਸੈਲਸੀਅਸ ਰਿਹਾ। ਮੌਸਮ ਚੇਤਾਵਨੀ ਨਕਸ਼ੇ ਮੁਤਾਬਿਕ ਬਾਰਾਂ ਅਗਸਤ ਯਾਨੀ ਕਿ ਅੱਜ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਕੋਈ ਚੇਤਾਵਨੀ ਨਹੀਂ ਹੈ ਤੇ ਮੌਸਮ ਸਧਾਰਨ ਰਹੇਗਾ, ਪਰ ਆਉਣ ਵਾਲੇ ਦਿਨਾਂ ਵਿੱਚ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਮੌਸਮ ਵਿੱਚ ਤਬਦੀਲੀ ਅਤੇ ਕੁਝ ਥਾਵਾਂ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਬੀਤੇ ਦਿਨ ਹੀ ਯਾਨੀ ਕਿ ਗਿਆਰਾਂ ਅਗਸਤ ਨੂੰ ਸਵੇਰੇ ਦਸ ਛੇ ਵਜੇ ਸਤਲੁਜ, ਬਿਆਸ ਅਤੇ ਰਾਵੀ ਨਦੀਆਂ ਦੇ ਮੁੱਖ ਡੈਮਾਂ ਵਿੱਚ ਪਾਣੀ ਦਾ ਪੱਧਰ ਆਪਣੀ ਕੁੱਲ ਸਮਰੱਥਾ ਦੇ ਪੈਂਤੀ ਪਰਸੈਂਟ ਤੋਂ ਵੱਧ ਹੋ ਗਿਆ। ਭਾਖੜਾ ਡੈਮ ਦਾ ਪਾਣੀ ਪਚੱਤਰ ਪੁਆਇੰਟ ਚਾਲੀ ਪਰਸੈਂਟ ਸਮਰੱਥਾ ਤੇ ਹੈ, ਪੋਂਗ ਡੈਮ ਛਿਹੱਤਰ ਪੁਆਇੰਟ ਛਿਹੱਤਰ ਪਰਸੈਂਟ ਤੇ ਤੇ ਥੀਨ ਡੈਮ ਛਿਹੱਤਰ ਪੁਆਇੰਟ ਇਕਾਨਵੇਂ ਪਰਸੈਂਟ ਸਮਰੱਥਾ ਤੇ ਪਹੁੰਚ ਚੁੱਕੇ ਨੇ। ਇਹ ਪਿਛਲੇ ਸਾਲ ਨਾਲੋਂ ਕਾਫੀ ਵੱਧ ਪਾਣੀ ਹੈ। ਦੱਸਣਾ ਬਣਦਾ ਹੈ ਕਿ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਮੋਹਾਲੀ ਵਿੱਚ ਹਲਕੇ ਬੱਦਲ ਛਾਏ ਰਹਿਣਗੇ, ਮੀਂਹ ਦੀ ਸੰਭਾਵਨਾ ਵੀ ਹੈ। ਹਾਲਾਂਕਿ ਤਾਪਮਾਨ ਉਨੱਤੀ ਡਿਗਰੀ ਤੋਂ ਲੈ ਕੇ ਬੱਤੀ ਡਿਗਰੀ ਦੇ ਵਿਚਕਾਰ ਰਹਿ ਸਕੇਗਾ। ਮੌਸਮ ਵਿਭਾਗ ਨੇ ਹਿਮਾਚਲ, ਪੰਜਾਬ ਤੇ ਉੱਤਰਾਖੰਡ ਤੋਂ ਲੈ ਕੇ ਦੇਸ਼ ਦੇ ਹੋਰ ਇਲਾਕਿਆਂ 'ਚ ਅਗਲੇ ਪੰਜ ਤੋਂ ਸੱਤ ਦਿਨਾਂ ਤੱਕ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਆਈਐਮਡੀ ਨੇ ਹਿਮਾਚਲ ਦੇ ਨਾਲ ਲੱਗਦੇ ਪੰਜਾਬ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ, ਝੱਖੜ ਤੇ ਚੇਤਾਵਨੀ ਜਾਰੀ ਕੀਤੀ ਹੈ। ਇਹ ਨਹੀਂ ਹੈ ਕਿ ਦੱਖਣੀ ਭਾਰਤ ਵਿੱਚ ਗਿਆਰਾਂ ਅਗਸਤ ਤੱਕ ਮੀਂਹ ਦਾ ਅਲਰਟ ਜਾਰੀ ਹੈ। ਇਸੇ ਦੌਰਾਨ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਇਸ ਤੋਂ ਇਲਾਵਾ ਸ਼ਨੀਵਾਰ ਅਤੇ ਐਤਵਾਰ ਨੂੰ ਪੰਜਾਬ ਦੇ ਕਈ ਇਲਾਕਿਆਂ 'ਚ ਭਾਰੀ ਬਾਰਿਸ਼ ਹੋਈ ਹੈ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਪੰਜਾਬ 'ਚ ਅੱਜ ਸਵੇਰ ਤੋਂ ਕਈ ਜ਼ਿਲ੍ਹਿਆਂ 'ਚ ਭਾਰੀ ਮੀਂਹ ਪੈ ਰਿਹਾ। ਆਸਮਾਨ 'ਚ ਕਾਲੇ ਬੱਦਲ ਛਾਏ ਹੋਏ ਨੇ। ਮੌਸਮ ਨੇ ਕਰਵਟ ਬਦਲ ਲਈ ਹੈ। ਕਈ ਜ਼ਿਲ੍ਹਿਆਂ 'ਚ ਰਾਤ ਤੋਂ ਹੀ ਮੀਂਹ ਪੈ ਰਿਹਾ। ਇਸ ਦੇ ਮੱਦੇਨਜ਼ਰ ਮੌਸਮ ਵਿਭਾਗ ਵੱਲੋਂ ਤੇਰਾਂ ਅਗਸਤ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਭਾਰੀ ਮੀਂਹ ਦਾ ਯੈਲੋ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ। ਇਹਨਾਂ ਤਰੀਕਾਂ ਨੂੰ ਬਿਜਲੀ ਚਮਕਣ ਗਰਜ ਨਾਲ ਪਠਾਨਕੋਟ, ਰੂਪਨਗਰ, ਹੁਸ਼ਿਆਰਪੁਰ, ਐਸਏਐਸ ਹਿਮਾਚਲ ਅਤੇ ਪੰਜਾਬ ਭਰ ਵਿੱਚ ਹੋ ਰਹੀ ਲਗਾਤਾਰ ਬਰਸਾਤ ਅਤੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸੁਲਤਾਨਪੁਰ ਲੋਧੀ ਦਾ ਮੰਡ ਖੇਤਰ ਦਾ ਇਲਾਕੇ ਵਿੱਚ ਇੱਕ ਵਾਰ ਮੁੜ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ, ਕਿਉਂਕਿ ਜ਼ਿਆਦਾ ਬਰਸਾਤ ਹੋਣ ਕਾਰਨ ਹਰ ਦਿਨ ਕਈ ਕਿਊਸਕ ਪਾਣੀ ਪੋਂਗ ਡੈਮ ਤੋਂ ਛੱਡਿਆ ਜਾ ਰਿਹਾ, ਜੋ ਸਿੱਧੇ ਤੌਰ ਤੇ ਬਿਆਸ ਦਰਿਆ ਨੂੰ ਮਾਰ ਕਰ ਰਿਹਾ ਹੈ। ਇਸ ਵੇਲੇ ਦਰਿਆ ਬਿਆਸ ਦੇ ਨਾਲ ਲੱਗਦੇ ਮੰਡ ਖੇਤਰ ਇਲਾਕੇ ਦੇ ਲੋਕਾਂ ਦੇ ਲਈ ਵੱਡਾ ਚਿੰਤਾ ਦਾ ਜਿਹੜਾ ਕਿ ਵਿਸ਼ਾ ਬਣਿਆ ਹੋਇਆ ਹੈ। ਦਰਿਆ ਬਿਆਸ ਤੇ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਦੀਆਂ ਫਸਲਾਂ ਵੀ ਵੱਡੇ ਪੱਧਰ ਤੇ ਨੁਕਸਾਨੀਆਂ ਜਾਣ ਦਾ ਖਦਸ਼ਾ ਜਿਹੜਾ ਕਿ ਪ੍ਰਗਟਾਇਆ ਜਾ ਰਿਹਾ ਹੈ। ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਜਿਸ ਕਾਰਨ ਉਹਨਾਂ ਦੇ ਹਾਲਾਤ ਕਾਫੀ ਬਦ ਤੋਂ ਬਦਤਰ ਹੋ ਚੁੱਕੇ ਨੇ।
ਇਲਾਕੇ ਦੇ ਲੋਕਾਂ ਦੀ ਸਾਰ ਲੈਣ ਲਈ ਪਹੁੰਚੇ ਸੰਤ ਸੀਚੇਵਾਲ ਨੇ ਲੋਕਾਂ ਨੂੰ ਮਿਲ ਕੇ ਇਹ ਆਸ਼ਵਾਸਨ ਦਿਲਵਾਇਆ ਕਿ ਜਲਦ ਤੋਂ ਜਲਦ ਉਹ ਇਸ ਮੁਸ਼ਕਲ ਵੇਲੇ ਵਿੱਚ ਉਹਨਾਂ ਨੂੰ ਕੱਢਣ ਦੇ ਲਈ ਸਰਕਾਰ ਦੇ ਨਾਲ ਮਿਲ ਕੇ ਕੋਈ ਅਜਿਹੀ ਯੋਜਨਾ ਬਣਾਉਣਗੇ ਜੋ ਭਵਿੱਖ ਦੇ ਵਿੱਚ ਅਜਿਹੀਆਂ ਮੁਸੀਬਤਾਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਸਕੇ।
ਕਿਊਸਕ ਪਾਣੀ ਆ ਰਿਹਾ, ਮੂਹਰੋਂ ਵੀ ਪਾਣੀ ਛੱਡਿਆ ਹੋਇਆ, ਪਰ ਜਿਹੜਾ ਪਾਣੀ ਜਿੰਨਾ ਚਿਰ ਲੰਘਦਾ ਇਹਦੇ ਵਿੱਚ ਆਮ, ਕਿਉਂਕਿ ਤੁਸੀਂ ਬੰਨ ਤਾਂ ਹਜੇ ਮਜ਼ਬੂਤ ਆ, ਇਹਦੇ ਅੰਦਰ ਜਿਹੜੇ ਐਡਵਾਂਸ ਬੰਨ ਲਾਏ ਹੋਏ ਆ ਜ਼ਿਮੀਂਦਾਰਾਂ ਦੇ ਵੀ ਆਪੋ ਆਪਣਾ ਜਿਹੜਾ ਹੈਗਾ ਏਰੀਆ ਨੂੰ ਬਚਾਉਣ ਵਾਸਤੇ, ਉਹਨਾਂ ਚੋਂ ਇੱਕ ਬੰਨ ਜਿਹੜਾ ਸੀਗਾ ਇੱਧਰ ਆ ਜਿਹੜਾ ਟਾਪੂ ਨੁਮਾ ਏਰੀਆ ਪੈਂਦਾ ਸਾਰਾ ਬੁਸ਼ ਜਿਹੜੇ ਹੈਗੇ ਆ ਪਿੰਡ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਆਪੋ ਆਪਣਾ ਖੇਤਾਂ ਦੇ ਦੁਆਲੇ ਦੁਆਲੇ ਲਾਇਆ ਹੋਇਆ ਸੀ, ਉਹ ਬੰਨ ਜਿਹੜਾ ਹੈਗਾ ਟੁੱਟਿਆ।
ਬਾਬਾ ਜੀ, ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਮੁੜ ਤੋਂ ਜਿਹੜਾ ਪਰੇਸ਼ਾ- ਅਹ ਪਰੇਸ਼ਾਨੀ ਦਾ ਸਬੱਬ ਬਣ ਗਿਆ ਇੱਥੋਂ ਦੇ ਲੋਕਾਂ ਦੇ ਵਾਸਤੇ।
ਨਹੀਂ, ਇਹ ਤਾਂ ਹੁਣ ਹੈ ਹੀ ਦਰਿਆ ਦੇ ਅੰਦਰ, ਇੱਥੇ ਤਾਂ ਹੁਣ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਕਿਉਂਕਿ ਬੰਨ ਇਹਦੇ ਤੇ ਬਾਹਰ ਆ। ਇਹ ਜਿੰਨੇ ਵੀ ਬੰਨ ਜਿਹੜੇ ਬਣੇ ਹੋਏ ਆ ਇਹ ਲੋਕਾਂ ਨੇ ਆਪਣੇ ਆਪਣੇ ਲਾਏ ਹੋਏ ਆ ਤੇ ਉਹਨਾਂ ਨੂੰ ਲੱਗੇ ਵੀ ਰਹਿੰਦੇ ਸਾਰੇ, ਮਜ਼ਬੂਤ ਵੀ ਕਰਦੇ ਰਹਿੰਦੇ, ਅਸੀਂ ਵੀ ਹੈਲਪ ਕਰਦੇ ਰਹਿੰਦੇ ਆ। ਪਰ ਜਿਹੜਾ ਪਾਣੀ ਜਦੋਂ ਜ਼ਿਆਦਾ ਆ ਜਾਏ ਫਿਰ ਇਹ ਬੰਨ ਜਿਹੜੇ ਹੈਗੇ ਆ, ਛੋਟੇ ਬੰਨ ਜਿਹੜੇ ਹੈਗੇ ਐਡਵਾਂਸ ਬੰਨ ਆ, ਉਹ ਕਈ ਵਾਰ ਪਿਛਲੇ ਵਾਰੀ ਵੀ ਸਾਰੇ ਟੁੱਟ ਗਏ ਸੀਗੇ। ਤੇ ਐਤਕੀ ਹਜੇ ਇੱਕ ਬੰਨ ਜਿਹੜਾ ਹੈਗਾ ਉਹਨੂੰ ਦੱਸਿਆ ਕਿ ਬੰਨ ਉੱਪਰ ਦੀ ਪਾਣੀ ਨਹੀਂ ਲੰਘਿਆ, ਉਹਦੇ ਹੇਠੋਂ ਚੂਹੇ ਨੇ ਖੁੱਡ ਮਾਰ ਦਿੱਤੀ ਤੇ ਉਹਦਾ ਕਰਕੇ ਉਹ ਬੰਨ ਜਿਹੜਾ ਹੈਗਾ ਟੁੱਟਿਆ। ਉਹਦੇ ਵਾਸਤੇ ਲੱਗੇ ਹੋਏ ਹੁਣ ਮਸ਼ੀਨਾਂ ਕੱਲ੍ਹ ਵੀ ਲੱਗੀਆਂ ਹੋਈਆਂ ਸੀ, ਬੋਰਿਆਂ ਨਾਲ ਵੀ ਲਾ ਰਹੇ ਸੀਗੇ, ਪਰ ਪਾਣੀ ਫਿਰ ਵਧਣ ਕਰਕੇ ਉਹ ਰੁਕ ਗਿਆ ਕੰਮ। ਪਰ ਹੁਣ ਵੀ ਇਹ ਲੱਗੇ ਹੋਏ ਆ ਸਾਰੇ ਜਿੰਨੇ ਵੀ ਹੈਗੇ।
ਬਾਬਾ ਜੀ, ਰੋਜ਼ਾਨਾ ਪਾਣੀ ਛੱਡਿਆ ਜਾ ਰਿਹਾ, ਫਲੱਡ ਗੇਟਸ ਖੋਲ੍ਹੇ ਜਾ ਰਹੇ ਨੇ ਔਰ ਇੱਥੇ ਵੀ ਬਾਰਿਸ਼ ਦਾ ਵੀ ਮਾਹੌਲ ਬਣਿਆ ਹੋਇਆ ਹੈ, ਔਰ ਅਜਿਹੇ ਮੁਸ਼ਕਲ ਵੇਲੇ ਤੋਂ ਕਿਸ ਤਰ੍ਹਾਂ ਦੇ ਨਾਲ ਫਿਰ ਇੱਥੋਂ ਦੇ ਲੋਕ ਨਿਪਟਣ?
ਕਿਉਂਕਿ ਇਹਦਾ ਇਹ ਹੈ ਕਿ ਜਿਹੜਾ ਹੈਗਾ ਹੁਣ ਜਿੰਨਾ ਇਹਨਾਂ ਨੂੰ ਸਾਰੇ ਅੰਦਰ ਰਹਿਣ ਵਾਲੇ ਲੋਕ ਆ, ਇਹਨਾਂ ਨੂੰ ਪਤਾ ਸਾਰਿਆਂ ਨੂੰ ਕਿ ਜਿਹੜੇ ਹੈਗੇ ਇਹਨਾਂ ਦਾ ਆਪਣਾ ਜਿਹੜੇ ਹੈਗੇ ਆ ਇਹਨਾਂ ਨੇ ਪਸ਼ੂ ਵਗੈਰਾ ਬਾਹਰ ਕੱਢ ਲਿਆ ਤੇ ਜਿਹੜੇ ਅੰਦਰ ਆ ਜਿਹੜੇ ਉੱਚੀਆਂ ਜਗ੍ਹਾ ਦੇ ਉੱਤੇ ਆ, ਸੋ ਇਹ ਹਮੇਸ਼ਾ ਹੀ ਜਿਹੜੇ ਹੈਗੇ ਆ ਜਿਹੜੇ ਅੰਦਰ ਰਹਿਣ ਵਾਲੇ ਪਾਣੀ ਵਿੱਚ ਰਹਿਣ ਵਾਲੇ ਲੋਕ ਸੁਚੇਤ ਰਹਿੰਦੇ ਆ ਕਿਉਂਕਿ ਇਹਨਾਂ ਨੂੰ ਪਾਣੀ ਦੇ ਨਾਲ ਨਜਿੱਠਣਾ ਵੀ ਆਉਂਦਾ ਤੇ ਇਹ ਪੂਰਾ ਜੂਝ ਰਹੇ ਆ। ਨਾਲ ਅਸੀਂ ਇਹਨਾਂ ਦੇ ਖੜੇ ਆ, ਜਿਹੜੀ ਹੈਗੀ ਸੰਗਤ ਇਹਨਾਂ ਦੇ ਨਾਲ ਖੜੀ ਹੈ, ਜਿੱਥੇ ਵੀ ਜੋ ਸਾਡੀ ਹੈਲਪ ਦੀ ਲੋੜ ਆ ਅਸੀਂ ਨਾਲ ਖੜੇ ਆ। ਕਿਸ਼ਤੀ ਵਗੈਰਾ ਚਾਹੀਦੀ, ਮਸ਼ੀਨ ਚਾਹੀਦੀ ਹੈ, ਜੋ ਵੀ ਅਸੀਂ ਕਰ ਸਕਦੇ ਹਾਂ ਉਹ ਤਾਂ ਹੈ। ਹੁਣ ਪਾਣੀ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਗਾ ਕਿ ਉਹਨੂੰ ਪਾਣੀ ਨੂੰ ਰੋਕ ਲਵੇ।
ਇਹ ਕਰਨਾ ਚਾਹੁੰਦੇ ਹੋ ਇਸ ਇਸ ਘੜੀ ਇਸ ਮੌਕੇ ਲੋਕਾਂ ਨੂੰ ਕੋਈ ਕੋਈ ਮੈਸੇਜ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹ ਹੈ ਕਿ ਪਹਿਲੀ ਗੱਲ ਤਾਂ ਆਪਣਾ ਜਾਨ ਮਾਲ ਦਾ ਬਚਾਅ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਹੈ।
ਜਿਹੜੀ ਚੀਜ਼ ਅਹ, ਬਾਕੀ ਜਿਹੜਾ ਹੈਗਾ ਇਹਨੂੰ ਅਹ, ਫਸਲ ਤਾਂ ਦੁਬਾਰਾ ਹੋ ਜਾਊਗੀ, ਪਰ ਜਿਹੜਾ ਹੈਗਾ ਮਨੁੱਖਾਂ ਦਾ ਤੇ ਪਸ਼ੂਆਂ ਦਾ ਜਿਹੜਾ ਮ- ਜਾਨ ਮਾਲ ਆ, ਉਹਦਾ ਬਚਾਅ ਬਹੁਤ ਜ਼ਰੂਰੀ ਹੈ। ਉਹਦੀ ਸਾਨੂੰ ਅਹ, ਜਿਹੜੀ ਆ ਪਹਿਲ ਦੇਣੀ ਚਾਹੀਦੀ ਹੈ। ਤੇ ਬਾਕੀ ਜਿਹੜਾ ਹੈਗਾ ਕੋਈ ਵੀ ਇਹ ਕਾਰਜ ਹੈ, ਇਹ ਕਿਸੇ ਇੱਕ ਦਾ ਨਹੀਂ, ਸਮੂਹਕ ਰੂਪ ਦੇ ਵਿੱਚ ਜਿਹੜਾ ਹੈਗਾ ਸਾਰਿਆਂ ਦਾ ਨੁਕਸਾਨ ਆ। ਤੇ ਅਮ, ਖਾਸ ਕਰਕੇ ਜਿਹੜਾ ਇਹ ਏਰੀਆ, ਇਹਦੇ ਵਿੱਚ ਜਾ ਕੇ ਸਤਲੁਜ ਤੇ ਬਿਆਸ ਇਕੱਠੇ ਹੋ ਜਾਂਦੇ, ਇਹ ਸਾਰਾ ਪਾਣੀ ਦਾ ਏਰੀਆ। ਪਾਣੀ ਜਦੋਂ ਜ਼ਿਆਦਾ ਆਉਂਦਾ ਤੇ ਇਹਦੇ ਵਿੱਚ ਪਾਣੀ ਦੀ ਜਿਹੜੀ ਹੈਗੀ ਹੈ, ਹਰੀਕੇ ਤੇ ਆਣ ਕੇ ਨਹਿਰਾਂ ਨਿਕਲਦੀਆਂ, ਇਹ ਪਾਣੀ ਦੀ ਸਟੋਰੇਜ ਆ। ਇਸ ਕਰਕੇ ਇੱਥੇ ਪਾਣੀ ਦਾ ਅ, ਲਗਾਤਾਰ ਜਿਹੜਾ ਹੈਗਾ ਪਾਣੀ ਰਹਿੰਦਾ, ਪਰ ਹੁਣ ਪਾਣੀ ਅ, ਲੋੜ ਤੋਂ ਜ਼ਿਆਦਾ, ਇਸ ਕਰਕੇ ਇੱਥੇ ਪਾਣੀ ਦੀ ਸਮੱਸਿਆ ਆਈ ਹੋਈ ਹੈ। ਨਹੀਂ ਤੇ ਸਾਰੀਆਂ ਫਸਲਾਂ ਬੀਜੀਆਂ ਹੋਈਆਂ ਸੀ, ਆਲੇ ਦੁਆਲੇ ਜ਼ਿਮੀਂਦਾਰ ਖੇਤੀ ਕਰਦੇ ਆ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।